ਪਿੰਡ ਕੋਟਲੀ ਕੋਕਾ, ਤਹਿਸੀਲ ਅਜਨਾਲਾ। ਸੋ ਸਾਡੇ ਕੋਲ ਇੱਥੇ ਬਹੁਤ ਹੀ ਸਤਿਕਾਰਯੋਗ ਕੈਨੇਡਾ ਦੀ ਧਰਤੀ ਤੋਂ ਆਏ ਡਾਕਟਰ ਸਰਦਾਰ ਬਿਕਰਮਜੀਤ ਸਿੰਘ, ਉਹਨਾਂ ਦੀ ਵਲੰਟੀਅਰ ਟੀਮ, ਡਾਕਟਰਾਂ ਦੀ ਟੀਮ ਨਾਲ ਆਈ ਹੈ। ਡਾਕਟਰ ਵਿਵੇਕ ਸਿੰਘ ਜੀ, ਡਾਕਟਰ ਮੈਡਮ ਰੁਪਿੰਦਰ ਕੌਰ ਜੀ, ਡਾਕਟਰ ਕਰਨ ਸਿੰਘ ਜੀ, ਡਾਕਟਰ ਗੁਰ ਨਿਸ਼ਾਨ ਸਿੰਘ ਜੀ ਤੇ ਹੋਰ ਵਲੰਟੀਅਰ ਜਿੰਨੇ ਡਾਕਟਰ ਨੇ ਸਾਡੇ ਇਲਾਕੇ ਦੇ ਵਿੱਚ, ਜੋ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਹੜ੍ਹਾਂ ਦੀ ਮਾਰ ਕਰਕੇ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਦੇ ਭਲੇ ਵਾਸਤੇ, ਜੋ ਜ਼ਹਿਰੀਲਾ ਪਾਣੀ ਹੋਣ ਕਰਕੇ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਆ ਰਹੀ ਹੈ, ਮੱਛਰ ਹੋਣ ਕਰਕੇ ਕਿਸੇ ਨੂੰ ਡੇਂਗੂ ਦੀ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਸ਼ੂਗਰ ਦੇ ਮਰੀਜ਼ ਨੇ, ਸਭਨਾਂ ਦੇ ਭਲੇ ਵਾਸਤੇ ਇੱਥੇ ਡਾਕਟਰਾਂ ਦੀ ਟੀਮ ਪਹੁੰਚੀ। ਬਹੁਤ ਡਾਕਟਰ ਸੂਝਵਾਨ ਨੇ। ਸੋ ਅਸੀਂ ਇਲਾਕੇ ਵੱਲੋਂ, ਇਸ ਪਿੰਡ ਵੱਲੋਂ ਇਹ ਡਾਕਟਰਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਪਿੰਡ ਦੇ ਮੋਹਤਬਰ ਵੀ ਖੜੇ ਨੇ, ਸੋ ਇਹਨਾਂ ਦੇ ਵੀ ਵਿਚਾਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਪਿੰਡ ਚੱਕ ਔਲਖ ਤੋਂ ਬੋਲ ਰਹੇ ਹਾਂ, ਸਾਬਕਾ ਮੈਂਬਰ ਪੰਚਾਇਤ ਸਰਦਾਰ ਬਲਵਿੰਦਰ ਸਿੰਘ। ਗੱਲ ਆ ਵੀ ਬਹੁਤ ਜ਼ਿਆਦੇ ਡਾਕਟਰ ਸੋਧਵਾਨ ਆਏ ਨੇ, ਬੜੇ ਪ੍ਰੇਮੀ ਬੰਦੇ ਆ, ਬੜੇ ਪ੍ਰੇਮ ਨਾਲ ਦਵਾਈ ਦੇ ਰਹੇ ਆ। ਤੇ ਗੱਲ ਆ ਜੀ, ਹੁਣ ਤੁਹਾਨੂੰ ਪਤਾ ਵੀ ਆ ਧੁੱਪ ਪੈਣ ਡਈ ਆ, ਕਿਤਨਾ ਵੀ ਸਰੀਰ ਸਾਰੇ ਇਨਸਾਨ ਢਿੱਲੇ ਹੋ ਰਹੇ ਆ। ਇਸ ਕਰਕੇ ਇਹ ਉਹਨਾਂ ਦੀ ਬੜੀ ਮਿਹਰਬਾਨੀ ਆ, ਬਹੁਤ ਹੀ ਧਿਆਨ ਨਾਲ ਦਵਾਈ ਦੇ ਰਹੇ ਆ ਤੇ ਬੜਾ ਅਸੀਂ ਸ਼ੁਕਰਾਨਾ ਕਰਦੇ ਆ ਇਹਨਾਂ ਦਾ। ਮਹਾਰਾਜ ਦੇ ਦਿਨ ਰਾਤ ਤਰੱਕੀਆਂ ਕਰਨ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨਾ।
ਮੈਂ ਤਾਂ ਬਹੁਤ ਖੁਸ਼ ਹੋਇਆ ਜਿਹੜਾ ਸਾਡੇ ਗਰੀਬ ਇਲਾਕੇ ਵਿੱਚ ਜਿਹੜੀ ਡਾਕਟਰਾਂ ਦੀ ਟੀਮ ਆਈ ਹੈ, ਹਾਂਜੀ, ਜਨਤਾ ਦੀ ਵਾਸ ਕਰ ਰਹੇ ਨੇ। ਹਾਂਜੀ। ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ।
ਹਾਂਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਹੈ ਕੁਲਵਿੰਦਰ ਸਿੰਘ।
ਪਿੰਡ ਕਿਹੜਾ?
ਕੋਕਾ ਤੋਂ।
ਕੋਟਲੀ ਕੋਕਾ, ਅੱਛਾ। ਤੇ ਤੁਸੀਂ ਤੇ ਕਿਹੜੇ ਪਿੰਡ 'ਚ ਅੱਜ ਕੈਂਪ ਆਇਆ?
ਜ਼ਿਲ੍ਹਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਪਿੰਡ ਚੱਕ ਔਲਖ।
ਚੱਕ ਔਲਖ 'ਚ ਆਇਆ। ਚਲੋ, ਹਾਂਜੀ।
ਡਾਕਟਰਾਂ ਦੀ ਟੀਮ ਆਈ ਬਾਹਰ ਕੈਨੇਡਾ ਤੋਂ। ਬੜੇ ਸੂਝਵਾਨ ਡਾਕਟਰ ਆਏ ਨੇ।
ਅੱਛਾ ਜੀ।
ਹਾਂਜੀ। ਤੇ ਬੜੇ ਧਿਆਨ ਨਾਲ ਜਿਹੜੇ ਗਰੀਬ ਜਨਤਾ ਉਹਨਾਂ ਨੂੰ ਦਵਾਈ ਦੇ ਰਹੇ ਨੇ।
ਠੀਕ ਹੈ।
ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਗੁਰੂ ਪਿਆਰੇ ਵੇਖ ਰਹੇ ਹੋ, ਇਸ ਨਗਰ ਦੇ ਵਿੱਚ ਸੰਗਤਾਂ ਵੱਲੋਂ ਸੇਵਾ ਡਾਕਟਰ ਸਾਹਿਬ ਕਰ ਰਹੇ ਨੇ।